ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਲਗਾਤਾਰ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਹੋਇਆ, ਕਈ ਥਾਵਾਂ ਤੇ ਅੱਜ ਬਾਰਿਸ਼ ਹੋਈ ਹੈ ਤੇ ਅੱਜ ਸਾਡੇ ਸ਼ਹਿਰ ਫਰੀਦਕੋਟ ਦਾ ਵਿੱਚ ਵੀ ਜਿਹੜੀ ਹਲਕੀ ਹਲਕੀ ਇੱਕ ਵਾਰ ਬਾਰਿਸ਼ ਸ਼ੁਰੂ ਹੋਈ ਹੈ ਤੇ ਮੌਸਮ ਸੁਹਾਣਾ ਹੋ ਚੁੱਕਿਆ। ਜਿਹੜੀ ਦੋ ਕੁ ਦਿਨਾਂ ਤੋਂ ਫੇਰ ਗਰਮੀ ਸੀ, ਤੇ ਪਿਛਲੇ ਦਿਨ ਵੀ ਬਾਰਿਸ਼ ਕਾਫੀ ਹੋਈ ਸੀ, ਉਸ ਤੋਂ ਬਾਅਦ ਹੁਣ ਫੇਰ ਗਰਮੀ ਹੋ ਗਈ ਮਹਿਸੂਸ ਕਰਦੇ ਸੀ। ਤੇ ਹੁਣ ਜਿਵੇਂ ਲਗਾਤਾਰ ਲੱਗਦਾ ਕਿਤੇ ਨਾ ਕਿਤੇ ਹੁਣ ਮੀਂਹ ਬਾਰਿਸ਼ ਹੋ ਕੇ ਪੈਂਦਾ ਰਹੇ ਪੰਜਾਬ 'ਚ। ਤੇ ਫਰੀਦਕੋਟ ਦੀ ਸਥਿਤੀ ਦਾ ਤੁਹਾਨੂੰ ਦਿਖਾਉਣੇ ਆ ਜਿਹੜਾ ਹੈਗਾ, ਪਿਛਲੇ ਸੁਹਾਣੇ ਤੁਹਾਨੂੰ ਦਿਖਾਇਆ ਸੀ ਕਿ ਕਿਵੇਂ ਪਾਣੀ ਖੜ੍ਹ ਜਾਂਦਾ ਸੀ, ਪਰ ਅੱਜ ਜਿਹੜਾ ਹੈਗਾ ਤਸਵੀਰਾਂ ਹੋਰ ਨਿਕਲ ਕੇ ਸਾਹਮਣੇ ਆਈਆਂ। ਮੌਸਮ ਪੂਰਾ ਅੱਜ ਸੁਹਾਣਾ ਹੋਇਆ ਪਿਆ ਹੈਗਾ, ਚਿਲਡ ਮੂਡ ਹੈ, ਕਿਉਂਕਿ ਅਲਰਟ ਕੀਤਾ ਗਿਆ ਸੀ ਕਿ ਮੌਸਮ ਵਿਭਾਗ ਵੱਲੋਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਬਦਲਾਅ ਆ ਸਕਦਾ, ਜਿਸ ਦੇ ਚੱਲਦਿਆਂ ਜਿਹੜਾ ਹੈਗਾ ਅੱਜ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਪਈ ਸੀ, ਜਿਸ ਤੋਂ ਬਾਅਦ ਹੁਣ ਅੱਜ ਜਿਹੜੀ ਬਾਰਿਸ਼ ਹੈ ਉਹ ਫਰੀਦਕੋਟ ਦੇ ਵਿੱਚ ਵੀ ਜਿਹੜੀ ਪਹੁੰਚ ਚੁੱਕੀ ਹੈ। ਤੇ ਫਰੀਦਕੋਟ ਦੇ ਵਿੱਚ ਵੀ ਜਿਹੜੀ ਹੈਗੀ ਹੈ ਕਿਣਮਣ ਇੱਕ ਵਾਰ ਜਿਹੜੀ ਸ਼ੁਰੂ ਹੋ ਚੁੱਕੀ ਹੈ। ਤਕਰੀਬਨ 5-7 ਮਿੰਟ ਦਾ ਸਮਾਂ ਹੋ ਗਿਆ ਤੇ ਜਿਹੜਾ ਅੱਜ ਮੌਸਮ ਵਧੀਆ ਹੋ ਗਿਆ। ਲੋਕ ਅੱਜ ਤਾਂ ਇੱਕ ਤਾਂ ਦਿਨ ਐਤਵਾਰ ਹੈ ਤੇ ਦੂਜਾ ਹੁਣ ਮੌਸਮ ਵਧੀਆ ਠੰਡਾ ਹੋ ਗਿਆ, ਗਰਮੀ ਮਹਿਸੂਸ ਕਰ ਰਹੇ ਸੀਗੇ। ਹਵਾ ਨਾਲ ਨਾਲ ਜਿਹੜੀ ਠੰਡੀ ਠੰਡੀ ਹਵਾ ਵੀ ਚੱਲ ਰਹੀ ਹੈਗੀ ਹੈ। ਗਰਮੀ ਤੋਂ ਜਿਹੜੀ ਹੈਗੀ ਇੱਕ ਵਾਰ ਪੂਰੀ ਰਾਹਤ ਮਿਲ ਚੁੱਕੀ ਹੈ। ਹਵਾ ਵੀ ਕਾਫੀ ਜਿਹੜੀ ਤੇਜ਼ ਹੈਗੀ ਹੈ, ਕਿਉਂਕਿ ਜਦੋਂ ਵੀ ਹੁਣ ਬਾਰਿਸ਼ ਆਉਂਦੀ ਹੈ ਤੇ ਨਾਲ ਕਾਫੀ ਤੇਜ਼ ਹਵਾਵਾਂ ਚੱਲਦੀਆਂ। ਤੇ ਹੁਣ ਅੱਜ ਵੀ ਜਿਹੜੀ ਹੈਗੀ ਕਾਫੀ ਤੇਜ਼ ਹਵਾਵਾਂ ਜਿਹੜੀਆਂ ਹੈਗੀਆਂ ਚੱਲ ਰਹੀਆਂ ਹੈਗੀਆਂ ਤੇ ਬਾਰਿਸ਼ ਤੁਸੀਂ ਦੇਖ ਸਕਦੇ ਗੱਡੀਆਂ ਦੀਆਂ ਜਿਹੜੀਆਂ ਲਾਈਟਾਂ ਜਗ ਚੁੱਕੀਆਂ ਨੇ, ਕਿਉਂਕਿ ਤਕਰੀਬਨ 5:30 ਦਾ ਸਮਾਂ, ਪਰ ਦਿਨ ਖੜ੍ਹਾ ਹੁੰਦਾ, ਪਰ ਮੌਸਮ ਬਦਲਣ ਦੇ ਨਾਲ ਜਿਹੜਾ ਇੱਕਦਮ ਫਰਕ ਪੈ ਜਾਂਦਾ। ਉਦੋਂ ਬਾਅਦ ਜਿਹੜਾ ਮੌਸਮ ਇੱਕਦਮ ਬਦਲ ਪੈ ਜਾਂਦਾ, ਜਿਹਦੇ ਕਰਕੇ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਮੌਸਮ ਠੰਡਾ ਹੋ ਚੁੱਕਿਆ। ਜਿਹੜਾ ਸ਼ਾਮ ਦਾ ਇੱਦਾਂ ਲੱਗ ਰਿਹਾ ਕਿ ਜਿਵੇਂ ਹਨੇਰਾ ਪੂਰਾ ਛਾਇਆ, ਕਿਉਂਕਿ ਬੱਦਲ ਕਾਫੀ ਕਾਲੇ ਆ। ਇਹ ਜਿਹੜਾ ਫਿਰੋਜ਼ਪੁਰ ਸਾਈਡ ਤੋਂ ਚੜ੍ਹ ਕੇ ਜਿਹੜੀ ਬਾਰਿਸ਼ ਇੱਧਰ ਨੂੰ ਆਈ ਹੈ।
ਕਿਉਂਕਿ ਬੀਤੀ ਦਿਨੀਂ ਜਿਹੜੀ ਬਾਰਿਸ਼ ਪਈ ਸੀ, ਤਕਰੀਬਨ 1 ਘੰਟਾ, ਸਵਾ ਘੰਟਾ ਦੇ ਕਰੀਬ ਬਾਰਿਸ਼ ਪਈ ਸੀ। ਉਹਦੇ ਨਾਲ ਜਿਹੜਾ ਹੈਗਾ ਫਰੀਦਕੋਟ ਪਾਣੀ ਪਾਣੀ ਪੂਰਾ ਹੋ ਗਿਆ ਸੀਗਾ। ਤੇ ਉਹ ਤੁਹਾਨੂੰ ਤਸਵੀਰ ਦਿਖਾਈਆਂ ਸੀ ਕਿ ਤਕਰੀਬਨ 2-3 ਘੰਟੇ ਸਮੱਸਿਆ ਆ ਜਾਂਦੀ ਹੈ, ਕਿਉਂਕਿ ਇਸ ਸੜਕ 'ਤੇ ਤੁਹਾਨੂੰ ਅਕਸਰ ਹੀ ਦਿਖਾਉਂਦੇ ਹੁੰਦੇ ਹਾਂ ਕਿ ਇਹ ਜਿਹੜੀ ਸੜਕ ਹੈਗੀ ਹੈ, ਇਹ ਵੀ ਜਦੋਂ ਬਾਰਿਸ਼ ਪੈਂਦੀ ਹੈ ਤੇ ਫਿਰ ਇਹ ਇੱਥੇ ਵੀ ਪਾਣੀ ਪੂਰਾ ਖੜ੍ਹ ਜਾਂਦਾ, ਕਿਉਂਕਿ ਇਹ ਸਾਰਾ ਪਾਣੀ ਇਕੱਠਾ ਹੋ ਕੇ ਇੱਧਰ ਤਾਂਗਾ ਸ਼ੈੱਡ ਕੋਲ ਜਾਂਦਾ ਹੈਗਾ, ਉੱਥੇ ਫਿਰ ਪੂਰਾ ਭਰ ਜਾਂਦਾ। ਉੱਥੇ ਪਾਣੀ ਪੂਰਾ ਹੁੰਦਾ। ਫਿਰ ਉਹ ਜੇਕਰ ਘੰਟਾ, ਸਵਾ ਘੰਟਾ ਮੀਂਹ ਪੂਰਾ ਟਿਕਾ ਕੇ ਪੈ ਜਾਂਦਾ ਤੇ ਫਿਰ ਪਾਣੀ ਪੂਰਾ ਸ਼ਹਿਰ ਦੇ ਉੱਧਰਲੇ ਪਾਸੇ ਇਕੱਠਾ ਹੋ ਜਾਂਦਾ। ਅੱਗੇ ਘੰਟਾ ਘਰ ਚੌਂਕ ਦੇ ਵਿੱਚ ਵੀ ਸਮੱਸਿਆ ਆਉਂਦੀ ਸੀ, ਪਰ ਉੱਥੇ ਹੁਣ ਇਹ ਵੇਖਿਆ ਗਿਆ ਕਿ ਪਾਣੀ ਘੱਟ ਖੜ੍ਹਦਾ, ਪਰ ਇਹ ਏਰੀਏ ਦੇ ਵਿੱਚ ਰਹਿ ਜਾਂਦਾ। ਤੇ ਜਿਵੇਂ ਉਸ ਦਿਨ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ ਕਿ 12-1 ਵਜੇ ਤੱਕ ਖਾਲੀ ਹੋ ਜਾਏਗਾ, ਉਹੀ ਗੱਲ ਕਿ 12-1 ਵਜੇ ਤੱਕ ਜਿਹੜਾ ਹੈਗਾ ਪੂਰਾ ਵਧੀਆ ਜਿਹੜਾ ਰੋਡ ਨਿਕਲਿਆ ਸੀਗਾ। ਤੇ ਅੱਜ ਦੀ ਜਿਹੜੀ ਇਹ ਗੱਲ ਕਰੀਏ ਤਾਂ ਇੱਕ ਵਾਰ ਜਿਹੜੀ ਹੈਗੀ ਹੁਣ ਬਾਰਿਸ਼, ਕਿਉਂਕਿ ਆਹ ਹੁਣ ਦਿਨਾਂ ਦੇ ਵਿੱਚ ਬਾਰਿਸ਼ ਪਊਗੀ ਤੇ ਲਗਾਤਾਰ ਲੋਕਾਂ ਵੱਲੋਂ ਜਿਹੜਾ ਪਕੌੜੇ ਕੱਢੇ ਜਾਣਗੇ, ਗੁਲਗੁਲੇ ਬਣਾਏ ਜਾਣਗੇ ਤੇ ਕਿਤੇ ਨਾ ਕਿਤੇ ਫਸਲ ਨੂੰ ਵੀ ਫਾਇਦਾ ਮਿਲੂ, ਕਿਉਂਕਿ ਝੋਨੇ ਦੀ ਫਸਲ ਨੂੰ ਜਿਹੜਾ ਹੈਗਾ, ਇਹ ਝੋਨੇ ਦੇ ਉੱਪਰ ਜਿਹੜਾ ਪਾਣੀ ਪੈਂਦਾ, ਮੀਂਹ ਪੈਂਦਾ, ਤੇ ਇਹਦੇ ਨਾਲ ਜਿਹੜਾ ਹੈ ਕਾਫੀ ਝੋਨਾ ਵਧੀਆ ਨਿਕਲਦਾ। ਤੇ ਇਹ ਇੱਦਾਂ ਕਹਿੰਦੇ ਨੇ ਬੁਲਬੁਲਿਆਂ ਵਾਲਾ ਮੀਂਹ ਪੈ ਰਿਹਾ। ਅਕਸਰ ਹੀ ਆਪਾਂ ਪਿੰਡਾਂ ਦੇ ਵਿੱਚ ਜਦੋਂ ਵੇਖਦੇ ਸੀ, ਜਿਵੇਂ ਬੁਲਬੁਲਿਆਂ ਵਾਲਾ ਮੀਂਹ ਪੈਂਦਾ, ਉਹ ਜਿਹੜਾ ਪਾਣੀ ਪੈ ਰਿਹਾ ਹੈਗਾ। ਬਹੁਤ ਵਧੀਆ ਬਾਹਰ ਨਿਕਲ ਰਹੇ ਨੇ ਕਈ ਸਕੂਟਰੀਆਂ, ਮੋਟਰਸਾਈਕਲ 'ਤੇ ਇੱਦਾਂ ਹੀ ਨਿਕਲ ਰਹੇ ਨੇ, ਕੋਈ ਛਤਰੀ ਲੈ ਕੇ ਨਿਕਲ ਰਿਹਾ ਬਾਹਰ। ਤੇ ਬੁਲਬੁਲਿਆਂ ਵਾਲਾ ਜਿਹੜਾ ਕਹਿ ਦਈਏ ਪਾਣੀ ਵਧੀਆ ਮੌਸਮ ਦੇ ਵਿੱਚ ਆਈ ਹੈ, ਲੋਕ ਆਨੰਦ ਲੈ ਰਹੇ ਨੇ। ਕਈ ਇਸ ਸਮੇਂ ਨਹਾ ਵੀ ਰਹੇ ਨੇ ਤੇ ਬੱਚੇ ਤਾਂ ਪੂਰਾ ਆਨੰਦ ਲੈ ਰਹੇ ਨੇ ਇਸ ਚੀਜ਼ ਦਾ, ਬਾਰਿਸ਼ ਦਾ। ਜਿਹੜੇ ਜ਼ਰੂਰੀ ਕੰਮਾਂ ਨੂੰ ਲੋਕੀ ਨਿਕਲਦੇ ਨੇ, ਉਹਨਾਂ ਨੂੰ ਤਾਂ ਫਿਰ ਆਪਣੇ ਕੰਮਾਂ ਕਾਰਾਂ ਲਈ ਨਿਕਲਣਾ ਪੈਂਦਾ। ਤੇ ਕੰਮਕਾਰ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਜਾਂਦੇ ਨੇ, ਕਿਉਂਕਿ ਲੋਕ ਬਾਹਰ ਨਿਕਲਦੇ ਨੇ। ਕਰੀਬ ਸਾਰੇ ਜਿੱਥੇ ਫਾਇਦਾ ਵੀ ਮਿਲਦਾ ਤੇ ਉੱਥੇ ਕਿਤੇ ਨਾ ਕਿਤੇ ਲੋਕਾਂ ਲਈ ਨੁਕਸਾਨ ਹੋ ਜਾਂਦਾ, ਕਿਉਂਕਿ ਇਸ ਏਰੀਏ ਦੇ ਵਿੱਚ ਜਦੋਂ ਪਾਣੀ ਖੜ੍ਹ ਜਾਂਦਾ ਤੇ ਦੁਕਾਨਾਂ ਤੱਕ ਜਿਹੜਾ ਪਾਣੀ ਅੰਦਰ ਚਲਿਆ ਜਾਂਦਾ ਹੈ। ਕਾਫੀ ਨਿਵਾਣ ਨੀਵੇਂ ਘਰ ਹੈਗੇ ਆ ਤੇ ਪਾਣੀ ਅੰਦਰ ਚਲਿਆ ਜਾਂਦਾ। ਤਕਰੀਬਨ ਹਲਕੀ ਹਲਕੀ ਜਿਹੜੀ ਬਾਰਿਸ਼ ਪੈ ਰਹੀ ਹੈਗੀ ਆ, ਵਧੀਆ ਮੌਸਮ ਸੁਹਾਣਾ ਹੋਇਆ ਹੈਗਾ। ਇੱਕ ਵਾਰ ਗਰਮੀ ਤੋਂ ਰਾਹਤ ਮਿਲੇਗੀ, ਕਿਉਂਕਿ ਇਹਦੇ ਨਾਲ ਕੀ ਆ, ਵਾਤਾਵਰਨ ਵੀ ਸਾਫ਼ ਹੋ ਜਾਂਦਾ, ਪੌਦੇ, ਜਿਹੜੇ ਬੂਟੇ ਦਰਖਤ ਲੱਗੇ ਨੇ ਸਾਰੇ ਸਾਫ਼ ਹੋ ਜਾਂਦੇ, ਇਹਨਾਂ ਨੂੰ ਵਧੀਆ ਪਾਣੀ ਹੋ ਜਾਂਦਾ। ਜੋ ਉੱਥੇ ਧੂੜ ਮਿੱਟੀ ਜਾਂ ਪੋਲਿਊਸ਼ਨ ਜੰਮਿਆ ਹੁੰਦਾ, ਉਹ ਸਾਰਾ ਇੱਕ ਵਾਰ ਸਾਫ਼ ਹੋ ਜਾਂਦਾ, ਹਰਿਆਲੀ ਹਰਿਆਲੀ ਜਿਹੜੀ ਦਿਸਣ ਲੱਗ ਜਾਂਦੀ ਹੈ ਤੇ ਕਾਫੀ ਬਾਰਿਸ਼ ਦੇ ਨਾਲ ਫਾਇਦਾ ਹੁੰਦਾ। ਪਰ ਐਂ ਆ ਵੀ ਚਲੋ ਹਰ ਇੱਕ ਚੀਜ਼ ਦੇ ਫਾਇਦੇ ਵੀ ਆ, ਨੁਕਸਾਨ ਵੀ ਆ, ਕਈ ਵਾਰ ਨੁਕਸਾਨ ਵੀ ਹੋ ਜਾਂਦਾ। ਕੁੱਲ ਮਿਲਾ ਕੇ ਕੁਦਰਤ ਦੇ ਰੰਗ ਨੇ। ਤੇ ਕਿੱਥੇ ਕਿੱਥੇ ਕਿਵੇਂ ਤੁਹਾਡੇ ਏਰੀਆ ਦੇ ਵਿੱਚ ਕਿਵੇਂ ਸਥਿਤੀ ਹੈਗੀ ਆ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਕਿਉਂਕਿ ਅੱਜ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈਗੀ ਬਾਰਿਸ਼ ਪਈ ਸੀਗੀ ਤੇ ਜੋ ਹੁਣ ਫਰੀਦਕੋਟ ਦੇ ਵਿੱਚ ਸ਼ੁਰੂ ਹੋ ਗਈ ਹੈ, ਫਿਰੋਜ਼ਪੁਰ ਵਾਲੀ ਸਾਈਡ ਜਾਂ ਪਾਕਿਸਤਾਨ ਸਾਈਡ ਤੋਂ ਕਹੀਏ ਵੀ ਇੱਧਰੋਂ ਜਿਹੜਾ ਬਾਰਿਸ਼ ਚੜ੍ਹ ਕੇ ਆਉਂਦੀ ਹੈ, ਇਹ ਘਟਾ ਚੜ੍ਹ ਕੇ ਆਉਂਦੀ ਹੈ, ਇਹ ਬਹੁਤ ਘੱਟ ਰੁਕਦੀ ਹੈ।
ਸੋ ਬੱਦਲ ਕਾਫੀ ਕਾਲੇ ਚੜ੍ਹ ਕੇ ਆਏ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਮੀਂਹ ਆਇਆ ਤੇ ਨਾਲ ਦੀ ਨਾਲ ਬਿਜਲੀ ਵੀ ਲਸ਼ਕਰੀ ਹੈਗੀ ਹੈ। ਅਸੀਂ ਸੋਚਿਆ ਚਲੋ ਇੱਕ ਵਾਰ ਤੁਹਾਨੂੰ ਸ਼ੁਰੂਆਤੀ ਦੌਰ ਦੀਆਂ ਤਸਵੀਰਾਂ ਦਿਖਾਈਏ ਵੀ ਕਿਵੇਂ ਮੌਸਮ ਬਦਲ ਜਾਂਦਾ ਤੇ ਲੋਕਾਂ ਨੂੰ ਵਧੀਆ ਲੱਗਦਾ, ਗਰਮੀ ਤੋਂ ਰਾਹਤ ਮਿਲਦੀ ਹੈ, ਕਿਉਂਕਿ ਜੂਨ ਮਹੀਨੇ ਦੇ ਵਿੱਚ ਗਰਮੀ ਬਹੁਤ ਹੁੰਦੀ ਹੈ। ਜੂਨ, ਜੁਲਾਈ, ਹੁਣ ਜਿਹੜਾ ਸਤੰਬਰ ਤੱਕ ਜਿਹੜਾ ਹੈ ਗਰਮੀ ਦਾ ਮਾਹੌਲ ਰਹੇਗਾ ਤੇ ਅਕਸਰ ਹੀ ਪੰਜਾਬ ਦੇ ਵਿੱਚ ਜਿਹੜਾ ਹੁਣ ਆਏ ਦਿਨ ਮੌਸਮ ਵਿੱਚ ਕਰਵਟ ਲੈਂਦੇ ਰਹੇਗਾ, ਮੌਸਮ ਬਦਲਦਾ ਰਹੇਗਾ। ਸੋ ਜਿੰਨੇ ਵੀ ਸਾਥੀ ਜੁੜੇ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਇੱਕ ਵਾਰ ਬਾਰਿਸ਼ ਦੀ ਸ਼ੁਰੂਆਤੀ ਚੀਜ਼ਾਂ ਦਿਖਾਈਆਂ। ਜੇਕਰ ਜ਼ਿਆਦਾ ਬਾਰਿਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਕੀ ਹਾਲ ਹੈ ਮੇਰੇ ਫਰੀਦਕੋਟ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਰ ਇੱਕ ਵਾਰ ਜਿਹੜਾ ਹੈਗਾ ਸ਼ੁਰੂਆਤੀ ਦੌਰ ਦੇ ਵਿੱਚ ਮੌਸਮ ਠੰਡਾ ਹੈ, ਲੋਕ ਆਪਣੇ ਕੰਮਾਂ ਕਾਰਾਂ ਤੋਂ ਘਰਾਂ ਨੂੰ ਵਾਪਸ ਜਾ ਰਹੇ ਨੇ। ਸਥਿਤੀ ਤਾਂ ਮੀਂਹ ਤੋਂ ਬਾਅਦ ਦੇਖਣ ਵਾਲੀ ਹੁੰਦੀ ਹੈ ਕਿ ਕਿਵੇਂ ਦਿੱਕਤ ਆਉਂਦੀ ਹੈ ਜਾਂ ਕੀ ਹੁੰਦਾ, ਕਿਉਂਕਿ ਇਸ ਸਮੇਂ ਦੇ ਵਿੱਚ ਜਿਹੜਾ ਹੈਗਾ ਫਰੀਦਕੋਟ ਦੇ ਲੋਕ ਨੇ ਉਹ ਜਿਹੜਾ ਹੈਗਾ ਪੜ੍ਹਾਈ ਘੜੀਆਂ ਚੌਂਕ ਵਾਲੇ ਪਾਸੇ ਦੀ ਜਿਹੜਾ ਪਹਿਲਾਂ ਵੀ ਆਪਾਂ ਕਹਿੰਦੇ ਨੇ ਉਸ ਪਾਸੇ ਰੂਟ ਨੂੰ ਘੱਟ ਇਸਤੇਮਾਲ ਕੀਤਾ ਜਾਵੇ ਜਦੋਂ ਬਾਰਿਸ਼ ਜ਼ਿਆਦਾ ਹੁੰਦੀ ਹੈ। ਇੰਨੀ ਹਲਕੀ ਹਲਕੀ ਬਾਰਿਸ਼ ਦੇ ਵਿੱਚ ਕੋਈ ਜ਼ਿਆਦਾ ਦਿੱਕਤ ਨਹੀਂ, ਪਰ ਜੇਕਰ ਬਾਰਿਸ਼ ਜ਼ਿਆਦਾ ਹੁੰਦੀ ਹੈ ਤਾਂ ਉਸ ਸਮੇਂ ਉੱਧਰ ਦਿੱਕਤ ਆਉਂਦੀ ਹੈ। ਠੀਕ ਆ ਬਾਈ ਜੀ, ਇਹ ਅੱਗੇ ਨੂੰ ਧਿਆਨ ਰੱਖਾਂਗੇ, ਇਹ ਵੀ ਤੁਹਾਨੂੰ ਘੁੰਮ ਫਿਰ ਕੇ ਦਰਸ਼ਨ ਕਰਾਵਾਂਗੇ ਅਗਲੀ ਵਾਰ ਨੂੰ। ਬਾਕੀ ਅਜੇ ਦੇਖਦੇ ਹਾਂ ਕੀ ਮਾਹੌਲ ਬਣਦਾ ਤੇ ਤੁਹਾਨੂੰ ਘੁਮਾਵਾਂਗੇ ਜ਼ਰੂਰ, ਸ਼ਹਿਰ ਦਿਖਾਵਾਂਗੇ ਵੀ ਬਾਰਿਸ਼ ਵਿੱਚ ਕਿਵੇਂ ਹੈਗਾ। ਤੁਹਾਡਾ ਆਈਡੀਆ ਜ਼ਰੂਰ ਅਸੀਂ ਮੰਨਾਂਗੇ।
ਸੋ ਜਿੰਨੇ ਵੀ ਸਾਥੀ ਜੁੜੇ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਅਗਲੇ ਲਾਈਵ ਤੇ। ਧੰਨਵਾਦ ਦੋਸਤੋ, ਮਿੱਤਰੋ, ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ।